ਮੇਰਾ ਨਾਮ ਮਨੀਸ਼ਾ ਹੈ ਅਤੇ ਮੈਂ ਜਲੰਧਰ ਤੋਂ ਬਿਲੋਂਗ ਕਰਦੀ ਹਾਂ। ਜਿੱਦਾਂ ਸਾਡੇ ਵਰਗੇ ਬੱਚੇ ਜਿਹੜੇ ਨਹੀਂ ਅਫੋਰਡ ਕਰ ਸਕਦੇ, ਸਾਡੇ ਲਈ ਫੀਸ ਦੇਣਾ ਬਹੁਤ ਮੁਸ਼ਕਿਲ ਹੁੰਦਾ ਹੈ ਅਤੇ ਕਈ ਵਾਰੀ ਘਰ ਦੇ ਕੰਡੀਸ਼ਨ ਇੱਦਾਂ ਦੇ ਹੁੰਦੇ ਕਿ ਬੱਚੇ ਆਪਣੀ ਫੀਸ ਨਹੀਂ ਪ੍ਰੋਵਾਈਡ ਕਰ ਸਕਦੇ, ਅਤੇ ਉਹਨਾਂ ਲਈ ਬਹੁਤ ਹੀ ਵਧੀਆ ਹੈ ਸਰ। ਸਟਾਫ ਸਾਰੇ ਬਹੁਤ ਵਧੀਆ ਨੇ, ਬਹੁਤ ਵਧੀਆ ਪੜ੍ਹਾਉਂਦੇ ਨੇ ਅਤੇ ਜਿਹੜੇ ਵੀ ਸਾਡੇ ਡਾਊਟਸ ਨੇ, ਸਾਰੇ ਕਲੀਅਰ ਕਰ ਦਿੰਦੇ ਨੇ। ਸਰ, ਮੈਨੂੰ ਥ੍ਰੀ ਮੰਥਸ ਹੋ ਗਏ ਆ ਕੋਚਿੰਗ ਲੈਂਦੇ। ਬਹੁਤ ਦਿਲ ਨੂੰ ਖੁਸ਼ੀ ਮਿਲੀ। ਜਦੋਂ ਆਪਾਂ ਜਾਂਦੇ ਹਾਂ ਕਿਸੇ ਫਰੀ ਵੱਲ ਤਾਂ ਸਾਨੂੰ ਲੱਗਦਾ ਪਤਾ ਨਹੀਂ ਕਿੱਦਾਂ ਦੀ ਕੋਚਿੰਗ ਹੋਏਗੀ, ਕਿੱਦਾਂ ਦੀ ਸਾਨੂੰ ਗਾਈਡੈਂਸ ਮਿਲੇਗੀ। ਜਦੋਂ ਮੈਂ ਇੱਥੇ ਆਈ, ਮੈਨੂੰ ਇੱਥੇ ਸਾਰਿਆਂ ਨੇ ਸਮਝਾਇਆ, ਟੀਚਰਸ ਨੇ, ਸਰ ਨੇ, ਅਤੇ ਮੈਨੂੰ ਬਹੁਤ ਵਧੀਆ ਲੱਗਾ ਸਰ। ਮੈਨੂੰ ਲੱਗ ਰਿਹਾ ਕਿ ਜੇ ਸਾਨੂੰ ਇੰਨੀ ਵੱਡੀ ਓਪਰਚੁਨਿਟੀ ਮਿਲ ਰਹੀ ਹੈ, ਜੇ ਸਾਨੂੰ ਫਰੀ 'ਚ ਕੁਛ ਚੀਜ਼ ਮਿਲ ਰਹੀ ਹੈ, ਤਾਂ ਸਾਨੂੰ ਉਹਦਾ ਬਹੁਤ ਵਧੀਆ ਤਰੀਕੇ ਨਾਲ ਇਸਤੇਮਾਲ ਕਰਨਾ ਚਾਹੀਦਾ। ਜੋ ਵੀ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ, ਅਤੇ ਜਿਹੜੇ ਬੱਚਿਆਂ ਜਿਹੜੇ ਬੱਚੇ ਨੀਡੀ ਨੇ, ਜਿਨ੍ਹਾਂ ਨੂੰ ਬਹੁਤ ਲੋੜ ਨੇ, ਉਹਨਾਂ ਲਈ ਬਹੁਤ ਵਧੀਆ ਪ੍ਰੋਜੈਕਟ ਹੈ ਸਰ ਬਸ।